ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਜੱਜ ਭਾਈ ਉਹਨਾਂ ਕੋਲ ਆਪਾਂ ਆਏ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਗਾਵਾਂ ਦਿਖਾਉਣੀਆਂ ਤੇ ਪੰਜੇ ਦੀਆਂ ਪੰਜੇ ਸੂਈਆਂ ਤੁਹਾਨੂੰ ਦਿਖਾਵਾਂਗੇ।
ਇੱਕ ਗੱਭਣ ਆ ਹਰਪ੍ਰੀਤ ਜੀ।
ਇੱਕ ਗੱਭਣ ਆ ਤੇ ਚਾਰ ਸੂਈਆਂ ਵਾ। ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਵਧੀਆ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ। ਮਹਾ ਬੜੇ ਦਿਨਾਂ ਬਾਅਦ ਵਿਖੇ ਜੇ, ਨਹੀਂ ਤਾਂ ਕਦੀ ਜੰਮੂ ਤੇ ਕਦੀ ਗੁਜਰਾਤ।
ਹੋਰ ਪਰਿਵਾਰ ਠੀਕ ਠਾਕ? ਉਹ ਇੱਦਾਂ ਹਰਪ੍ਰੀਤ ਜੀ, ਬਾਹਰੋਂ ਕਸਟਮਰ ਆਏ, ਫਿਰ ਉਹਨਾਂ ਨੂੰ ਮਾਲ ਮੂਲ ਦਵਾਉਂਦੇ ਰਹੇ, ਕੋਈ ਇੱਕ ਥੋੜ੍ਹਾ ਜਿਹਾ ਕੰਮ ਹੀ ਆਪਣਾ ਪਰਸਨਲ ਉਹਦੇ ਕਰਕੇ।
ਅੱਛਾ, ਠੀਕ ਠਾਕ ਸਭ।
ਹੋਰ ਸੁਣਾਓ, ਠੀਕ ਠਾਕ ਵਧੀਆ?
ਵੇਖ ਗਿਆ ਪਰਸੋਂ ਵਾਲਾ ਮਾਲ ਫਿਰ?
ਪਰਸੋਂ ਮਾਲ ਵਿਕ ਗਿਆ ਸਾਰਾ ਹੀ, ਤੇ ਰੈਗੂਲਰ ਹੀ ਵੀਡੀਓ ਪਾਵਾਂਗੇ ਹੁਣ।
ਠੀਕ ਹੈ, ਠੀਕ ਹੈ।
ਤੇ ਆਹ ਵਾਲਾ ਅੱਡਾ ਹੈ ਆਪਣੇ ਮਤਲਬ ਪਿੰਡ 'ਚ ਹੀ ਆ, ਤਹਿਸੀਲ ਆਪਣਾ, ਹਾਂ ਆਪਣੇ ਘਰ ਦੇ ਲਾਗੇ ਹੀ ਆ।
ਹਾਂਜੀ, ਲਾਗੇ ਹੀ, ਘਰ ਦੇ ਲਾਗੇ ਹੀ ਹੈ ਹਨਾ। ਹਾਂਜੀ
ਇਹ ਉਹ ਆਪਣੀ ਘੋਗੇ ਵਾਲੀ ਸੜਕ ਤੇ ਆ ਵਾ, ਤੇ ਆਹ ਜਿਹੜਾ ਵਾ ਮਾਰਾਂ ਵਾਲੀ ਸੜਕ ਤੇ, ਕਿਸੇ ਨੂੰ ਮਤਲਬ ਪੁੱਛ ਲਓ ਜਸਰਾਉਰ ਆਣ ਕੇ ਮਾਰਾਂ ਵਾਲੀ ਸੜਕ ਦੇ ਉੱਤੇ ਘਰ ਆ, ਠੀਕ ਹੈ ਜੀ।
ਹਾਂਜੀ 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 ਹਾਂਜੀ
ਸਾਡੇ ਮੇਨ ਨਿਸ਼ਾਨੀ ਆ ਵੀ ਇੱਥੇ ਦੂਜਾ ਮਾਰਾ ਸਾਡੀ ਜਿਹੜੀ ਕੋਠੀ ਆ ਛਤਰੀ ਵਾਲੀ ਆ, ਬਾਹਰ ਬਾਹਰ ਡੇਰੇ ਤੇ ਲਾਗੇ ਬੌਲਦਾਂ ਵਾਲੀ ਕੋਠੀ ਆ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਬਾਕੀ ਚਲੋ ਜਿੰਨੇ ਵੀ ਆਉਣਾ ਫੋਨ ਕਰਕੇ ਹੀ ਆਉਣਾ।
ਫੋਨ ਤੇ ਕਨੈਕਟ ਹੋ ਜਾਣਾ, ਕੋਈ ਚੱਕਰ ਨਹੀਂ।
ਹਾਂਜੀ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ, ਨਾਮ ਵੀਰ ਜੀ ਗੁਰਪਿੰਦਰ ਸਿੰਘ ਜੱਜ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, district Amritsar.
ਹਾਂਜੀ,
Phone number change ਕੀਤਾ ਜੀ ਅਠਾਨਵੇਂ ਸੱਤ ਇਕਾਹਠ ਤਰੇਹਠ ਦੋ ਤਰਿਆਨਵੇਂ, ਇੱਕੋ ਨੰਬਰ ਦੇਣਾ WhatsApp ਇਸ ਨੰਬਰ ਤੇ, Google Pay ਵੀ ਇਸ ਨੰਬਰ ਤੇ ਚੱਲਦਾ ਹੈ।
ਠੀਕ ਠੀਕ ਹੈ ਜੀ।
ਹਾਂਜੀ
ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਰਪ੍ਰੀਤ ਜੀ, ਵੱਛੀ ਨੂੰ ਅੱਜ ਚੌਥਾ ਦਿਨ ਆ ਸੂਈ ਨੂੰ।
ਅੱਛਾ, ਦੁੱਧ ਕਿੰਨਾ ਜੇ ਇਹਦੇ ਕੋਲ ਤਿਆਰ?
ਹਾਂਜੀ, ਬਾਕੀ ਦੁੱਧ ਜਿਹੜਾ ਇਸ ਵਕਤ ਬੋਲਾ ਕਹਿ ਦਈਏ ਆਪਾਂ, ਦੁੱਧ ਅਜੇ ਨਹੀਂ ਬਣਿਆ, ਜਿਹੜਾ ਹੋਊਗਾ ਇਸ ਵਕਤ ਦੋ ਟਾਈਮ ਕੋਈ ਤਸੱਲੀ ਸਾਡੇ ਘਰੋਂ ਜਿਸ ਤਰ੍ਹਾਂ ਮਰਜ਼ੀ ਲੀਟਰ ਕੰਡਾ ਜੋ ਮਰਜ਼ੀ।
ਅੱਛਾ,
ਬਹੁਤ ਦਿਨ ਬਾਅਦ ਵੀਡੀਓ ਪਾਉਣ ਲੱਗੇ ਆ।
ਹਾਂਜੀ।
ਕੰਮ ਪਹਿਲਾਂ ਵੀ ਤੁਹਾਨੂੰ ਪਤਾ ਉਹ ਕਰੀਦਾ, ਤੁਹਾਨੂੰ ਹੀ ਕਦੀ ਲਾਂਭਾ ਨਹੀਂ ਆਇਆ ਜਿਹੜਾ ਮਤਲਬ ਹੈਗਾ।
ਵੀਡੀਓ ਤਰ੍ਹਾਂ ਤੁਹਾਡੀਆਂ ਪੈਂਦੀਆਂ ਰਹੀਆਂ, ਇਹ ਵੀ ਦੂਜੇ ਗੁਰਦਿੱਤ ਭਾਜੀ ਪਾਉਂਦੇ ਰਹੇ ਤੁਹਾਡੀ ਜਗ੍ਹਾ ਤੇ।
ਹਾਂ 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 ਕੰਮ ਉਹ ਕੰਮ ਉਹ ਕਰਨਾ ਵਾ ਜਿਹੜਾ ਮਤਲਬ ਲਾਈਫ ਟਾਈਮ ਚੱਲੇ।
ਹਾਂਜੀ,
ਇਹ ਇਹਦਾ ਜਿਹੜਾ ਹੈ ਵਕਤ ਤਿਆਰ ਹੈ ਨਾ, ਉਹ ਪੰਦਰਾਂ ਕਿਲੋ ਹੋਊਗਾ, ਪਰ ਆਪਾਂ ਚੌਦਾਂ ਕਵਾਂਗੇ ਬੋਲਾ।
ਤਿਆਰ। ਅੱਛਾ
ਵੱਛੀ ਵੀਹ ਕਿਲੋ ਨੂੰ ਹੱਥ ਲਾ ਜੂਗੀ, ਜਿਸ ਤਰ੍ਹਾਂ ਮਰਜ਼ੀ ਕੋਈ ਸਾਡੇ ਘਰੋਂ ਦੋ ਤਿੰਨ ਟਾਈਮ ਤਸੱਲੀ ਕਰਕੇ ਖੜੇ, ਵੱਛੀ ਵੀਹ ਕਿਲੋ ਦੁੱਧ ਚਵਾ ਜੂਗੀ।
ਅੱਛਾ,
ਬਾਕੀ ਹਾਈਟ ਲੈਂਥ ਬਹੁਤ ਜ਼ਿਆਦੀ ਹੈ, ਚਾਰ ਚੂਰ ਨਾਲ ਸੰਭੀ ਵੱਛੀ ਬਹੁਤ ਜ਼ਿਆਦੀ।
ਤੋਰੋ ਫਿਰ ਇੱਕ ਵਾਰੀ ਨਾ। ਸੂਆ ਕਿੰਨਵਾਂ ਹੋਊਗਾ ਇਹਦਾ?
ਸੂਆ ਹਰਪ੍ਰੀਤ ਜੀ ਇਹਦਾ ਪਹਿਲਾ ਉਹਨਾਂ ਨੇ ਕਿਹਾ ਘਰ ਵਾਲਿਆਂ ਨੇ, ਪਰ ਆਪਾਂ ਨੂੰ ਦੂਜੇ ਲੱਗਦੀ ਹੈ, ਭਾਵੇਂ ਆਪਣਾ ਵੀਰ ਕੋਈ ਜਿਸ ਤਰ੍ਹਾਂ ਮਰਜ਼ੀ ਤਜਰਬਾ ਲਾ ਲੇ, ਸੂਆ ਪਹਿਲਾ ਜਾਂ ਦੂਜਾ ਹੀ।
ਦੂਜਾ ਸੂਆ ਹੋਊਗਾ। ਠੀਕ ਹੈ, ਆਪਣੀ ਸਮਝਣਾ ਕੋਈ ਲਾ ਲੇ, ਕਹਿੰਦੇ ਪਹਿਲਾ ਵੀ ਹੋ ਸਕਦਾ ਤੇ ਦੂਜਾ ਵੀ ਹੋ ਸਕਦਾ।
ਇਹਨਾਂ ਨੂੰ ਰੱਸੀ ਪਾਈ ਨਹੀਂ ਉਹਨਾਂ, ਥੋੜੀ ਕਾਹਲੀ ਪੈਂਦੀ ਆ, ਗਲ 'ਚ ਪੜਾ ਜਿਹਾ ਪਾ ਕੇ ਉਹਨਾਂ ਪਾਇਆ ਸੀ ਰੱਸਾ ਇਹਨੂੰ, ਆਪਾਂ ਝੱਬੂ ਪਾਇਆ।
ਝੱਬੂ ਦੀ ਆਦਤ ਨਹੀਂ ਹੈਗੀ।
ਇਹ ਬੱਚੀ ਇੱਥੋਂ ਆਪਣੇ ਪਿੰਡੋਂ ਲਈ ਹਰਪ੍ਰੀਤ ਜੀ, ਹੁਣੇ ਫੜ ਕੇ ਲਿਆਂਦੀ ਹੈ ਜੀ।
ਕਈ ਵਾਰੀ ਅਕਸਰ ਅੱਜ ਕੱਲ੍ਹ ਗਾਵਾਂ। ਅੱਛਾ,
ਹਾਂਜੀ, ਆਣ ਕੇ ਸਾਫ਼ ਸੂਫ ਹੀ ਕੀਤੀ ਹੈ ਜੀ।
ਠੀਕ ਆ।
ਹਾਂਜੀ
ਅੱਜ ਕੱਲ੍ਹ ਬਹੁਤੇ ਵੀਰ ਗਾਵਾਂ ਖੁੱਲੀਆਂ ਰੱਖਦੇ ਆ ਤੇ ਉਹਦੇ ਕਰਕੇ ਰੱਸੀ ਦੀ ਆਦਤ ਪਈ ਨਹੀਂ ਹੁੰਦੀ।
ਹਾਂਜੀ
ਬਾਕੀ ਇਹ ਆ ਵੀ ਥੱਲਿਓਂ ਚੰਗੀ ਬਣੀ ਆ, ਥਣ ਚੰਗੇ ਗੈਪ ਤੇ ਲੱਗਾ ਆ।
ਵਾਕਿਆ ਹਰਪ੍ਰੀਤ ਜੀ, ਉਹਨਾਂ ਦੇ ਘਰੋਂ ਰਾਤੀ ਦੋ ਟਾਈਮ ਆਪਾਂ ਤਸੱਲੀ ਕੀਤੀ, ਲਈ ਆਪਣੇ ਪਿੰਡੋਂ ਹੀ ਆ, ਪਰ ਆਪਾਂ ਉਹਨਾਂ ਨੇ ਕਿਹਾ ਸੀ ਵੀ ਐ ਤਸੱਲੀ ਕਰਕੇ ਜਿੱਦਾਂ ਮਰਜ਼ੀ ਖੜੋ।
ਆਹ ਦੇਖ ਸਕਦੇ ਜੀ। ਅੱਛਾ,
ਥੋੜਾ ਜਿਹਾ ਨਫਾ ਲੈ ਕੇ ਹਰਪ੍ਰੀਤ ਜੀ ਵੱਛੀਆਂ ਸਾਰੀਆਂ ਸੇਲ ਕਰਾਂਗੇ, ਪਰ ਜਿਹੜੀ ਵੀ ਗੱਲ ਹੋਊਗੀ ਬਰਾਬਰ ਦੱਸਾਂਗੇ।
ਠੀਕ ਆ। ਇੱਧਰ ਨੂੰ ਕਰਿਓ ਕਰੀ ਤੇ ਥਣ ਵਿਖਾਈਏ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੀ, ਬਾਕੀ ਥਣ ਵੀ ਚੰਗੇ ਗੈਪ ਤੇ ਲੱਗੇ ਆ, ਦੂਰ ਦੂਰ ਥਣ।
ਮਿਲਕ ਵੈਨ ਪੂਰੀ ਚੰਗੀ ਆ, ਨਾੜਾਂ ਵੇਖ ਲਓ, ਇੱਧਰ ਵੇਖੋ ਬਹਾਨੇ ਤੇ ਪੂਰੀਆਂ ਸਟਰੋਂਗ ਆ, ਜਿਸ ਤਰ੍ਹਾਂ ਮਰਜ਼ੀ ਬੈਠੇ ਰਹੋ, ਠੰਡੀ ਬਹੁਤ ਹੈ।
ਹਾਂਜੀ, ਤੇ ਮੁੱਲ ਫਿਰ ਇਹਦਾ
ਜਿੰਨਾ ਤੁਸੀਂ ਕਹੋਗੇ ਹਰਪ੍ਰੀਤ ਜੀ।
ਜਾਇਜ਼ ਹੀ ਕਰੀਏ ਗੱਲ ਕੇ।
ਚਲੋ ਵੀਡੀਓ ਪਾਉਂਦਾ ਨਹੀਂ ਰਿਹਾ ਪਰ ਵੇਂਦਾ ਰਿਹਾ, ਹੁਣ ਬਾਜ਼ਾਰ ਬਹੁਤ ਤੁਹਾਨੂੰ ਪਤਾ ਤੇਜ਼ ਆ ਬਾਹਰ, ਪਰ ਆਪਾਂ ਵੱਛੀ ਹਰਪ੍ਰੀਤ ਜੀ ਜੱਸ ਨੂੰ ਸੱਠ ਹਜ਼ਾਰ ਦੀ ਦੇ ਦੇਣੀ।
ਹਾਂਜੀ ਹਾਂਜੀ, ਸੱਠ ਹਜ਼ਾਰ ਦੀ। ਬਾਕੀ
ਮੁੱਲ ਭਾਵੇਂ ਕੋਈ ਸਤੱਤਰ ਕਰਾ ਲੇ, ਭਾਵੇਂ ਬਹੱਤਰ ਕਰਾ ਲੇ, ਜੋ ਮਰਜ਼ੀ ਕਰਾ ਲੇ, ਉਹ ਚੋਂ ਛੋੜ ਮੈਂ ਆਪਦੀ ਮਰਜ਼ੀ ਦੀ ਕਰੂੰਗਾ।
ਠੀਕ ਹੈ ਜੀ। ਤੇ ਆ ਵੀ ਸੂਈ ਸਵਾਈ ਆ।
ਹਰਪ੍ਰੀਤ ਜੀ ਤੀਜਾ ਸੂਆ ਗਾਂ ਸੂਈ ਆ, ਇਹ ਆਪਣੇ ਪਿੰਡ ਤੋਂ ਪੰਜ ਕਿਲੋਮੀਟਰ ਤੇ ਗਾਂ ਹਰਪ੍ਰੀਤ ਜੀ ਮੈਂ ਵੇਚੀ ਸੀ।
ਅੱਛਾ ਅੱਛਾ,
ਠੀਕ ਹੈ ਜੀ, ਭਿੰਡੀਆਂ ਸੈਦਾਂ ਨਾਂ ਸੁਣਿਆ, ਬੜਾ ਮਸ਼ਹੂਰ ਆ।
ਹਾਂਜੀ, ਲੱਗ ਗਈ ਆ।
ਹਾਂਜੀ, ਤੇ ਪਿਛਲੇ ਸੂਏ ਆਪਾਂ ਜਗਰਾਵਾਂ ਤੋਂ ਲਿਆ ਕੇ ਵੇਚੀ ਸੀ, ਪਰ ਉਹ ਵੀਰ ਨੇ ਨਾ, ਚਲੋ ਉਹਨੇ ਵੀਡੀਓ ਹੁਣ ਵੇਖਣੀ ਆ, ਪਰ ਆਪਾਂ ਉਹਨੂੰ ਕੱਲ ਵੀ ਉਹਦੇ ਮੂੰਹ ਤੇ ਵੀ ਕਿਹਾ ਸੀ ਵੀ ਉਹਨੇ ਬਿਲਕੁਲ ਮਤਲਬ ਗਾਂ ਦੀ ਸਾਂਭ ਨਹੀਂ ਕੀਤੀ।
ਠੀਕ ਆ। ਹਾਂਜੀ, ਸਾਂਭ ਨਹੀਂ ਕੀਤੀ ਹੈ ਨਾ ਉਹ।
ਮੇਰੇ ਕੋਲ ਹੁਣ ਫੋਨ ਦੂਜਾ ਚਾਰਜਰ ਲੱਗਾ ਨਾ, ਮੈਂ ਵੀਡੀਓ ਦਿਖਾਉਂਦਾ, ਪਿਛਲੇ ਸੂਏ ਦੀ ਚੈਨ ਹੁੰਦੀ ਮੇਰੇ ਕੋਲ, ਤੁਹਾਡੇ YouTube ਤੇ ਹੀ ਪਾਈ ਸੀ ਆਪਾਂ ਗਾਂ।
ਅੱਛਾ
ਉਹਨੇ ਹਰਪ੍ਰੀਤ ਜੀ ਇਹਦੇ ਕੋਲ ਦੁੱਧ ਚੋਇਆ ਪੰਜੀ ਛੱਬੀ ਕਿਲੋ, ਠੀਕ ਆ, ਪਰ ਇੱਕ ਪੈਸੇ ਦੀ ਵੀ ਜਿਹੜੀ ਸਾਂਭ ਨਹੀਂ ਕੀਤੀ, ਸਾਂਭ ਤੋਂ ਬਿਨਾਂ ਹੀ ਇੰਨਾ ਦੁੱਧ ਦਿੰਦੀ ਰਹੀ ਵਿੱਚ।
ਅੱਛਾ ਅੱਛਾ
ਹੁਣ ਚਲੋ ਸੂਆ ਤੀਜਾ ਵਾ, ਪਰ ਥੋੜੀ ਸਾਂਭੀ ਉਹਨੇ ਘੱਟ ਆ, ਪਰ ਆਪਾਂ ਉਹਨੂੰ ਪੈਸੇ ਵੀ ਉਹਨੇ ਘੱਟ ਦੇ ਕੇ ਆਏ ਆ।
ਅੱਛਾ
ਆਪਾਂ ਜ਼ਿਆਦਾ ਨਹੀਂ ਕਹਿੰਦੇ, ਆਪਾਂ ਵੀਹ ਕਿਲੋ ਦੀ ਗਾਰੰਟੀ ਦੇ ਦਿੰਦੇ ਹਾਂ।
ਅੱਛਾ। ਹੁਣ ਹੁਣ ਕਿੰਨਾ ਤਿਆਰ ਆ?
ਹਾਂਜੀ, ਵੀਹ ਕਿਲੋ ਵੱਛੀ ਦੁੱਧ ਕਰ ਜੂਗੀ। ਹੁਣ ਪਰਸੋਂ ਦੀ ਸੂਈ ਆ, ਮੰਨ ਲਓ ਵੀ ਬੋਲਾ ਹੁਣ ਤੇਰਾਂ ਹੋ ਜੇ, ਚੌਦਾਂ ਹੋ ਜੇ, ਇੰਨਾ ਕੁ ਹੋਊਗਾ। ਰਾਤੀ ਸਾਰੀ ਐਂ ਖਾਲੀ ਸਾਫ਼ ਕਰਤੀ ਚੰਗੀ ਤਰ੍ਹਾਂ, ਵੱਛਾ ਮੰਗ ਰਿਹਾ ਇਹਦੇ।
ਤੋਰੋ ਫਿਰ ਇੱਕ। ਪਰਸੋਂ ਪਰਸੋਂ ਦੀ ਸੂਈ ਹੈ ਇਹ ਵੀ,
ਹਾਂਜੀ, ਨਾੜੂ ਨਾਲ ਆ। ਬਾਕੀ ਆਹ ਵੇਖ ਲਓ ਇੱਧਰ, ਇੱਕ ਮਿੰਟ, ਇੱਕ ਮਿੰਟ ਪੁੱਤ ਖਲੋ ਜੀ। ਆਹ ਵੇਖ ਲਓ, ਅਜੇ ਪੀਲਾ ਬੋਲਾ, ਆਹ ਵੇਖ ਲਓ।
ਅਜੇ ਤੇ ਬਿਲਕੁਲ ਪੀਲਾ ਬੋਲਾ ਜਿਹਾ ਹੀ ਆ।
ਹਾਂ, ਬਾਕੀ ਇਹ ਵੀ ਚਵਾਈ ਚੂਈ ਬਹੁਤ ਜ਼ਿਆਦਾ ਚੰਗੀ ਲੱਗੀ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ, ਠੰਡੀ ਠੁੰਡੀ ਆ ਪੂਰੀ।
ਦੇਖ ਸਕਦੇ, ਆਹ ਦੇਖ ਸਕਦੇ ਥਣ ਇਹਦੇ, ਤੇ ਮਿਲਕ ਵੈਨ ਵੀ ਚੰਗੀ ਲੱਗੀ ਹੈ।
ਹਾਂਜੀ, ਇਹ ਵੀ ਕੱਲ ਹੀ ਲਿਆਂਦੀ ਹੈ, ਸਾਰਾ ਮਾਲ ਕੱਲ ਇਕੱਠਾ ਕੀਤਾ ਹਰਪ੍ਰੀਤ ਜੀ।
ਠੀਕ, ਲਿਆਓ ਤੋਰ ਦੋ ਫਿਰ, ਕਿਉਂਕਿ ਪਰਸੋਂ ਵੀਡੀਓ ਪਾਈ ਸੀ, ਉਹ ਮਾਲ ਲਗਭਗ ਨਿਕਲ ਹੀ ਗਿਆ ਸਾਰਾ ਹੀ, ਤੇ ਆ ਸਾਰਾ ਨਵਾਂ ਹੀ ਆਇਆ ਵਾ ਅੱਜ ਕੱਲ੍ਹ 'ਚ ਹੀ।
ਐਨ ਤੋਰ ਹਨਾ। ਬਾਕੀ ਅਡਰ ਕੁਆਲਿਟੀ ਵੇਖ ਲਓ, ਤੇ ਇਹ ਵੀ ਵੇਖ ਲਓ ਵੀ ਮਤਲਬ ਥਣ ਵੀ ਕਿੰਨੇ ਗੈਪ ਤੇ ਲੱਗਾ ਤੇ ਕੁਆਲਿਟੀ ਵੇਖੋ, ਪਰ ਇਹ ਆ ਵੀ ਉਹਨੇ ਮਤਲਬ ਸਾਂਭੀ ਨਹੀਂ ਆ, ਵੀਡੀਓ ਵੇਖੂਗਾ ਆਪਣੀ, ਆਪਾਂ ਉਹਦੇ ਘਰੇ ਵੀ ਕਹੀ ਇੰਨੀ ਗੱਲ ਜ਼ਰੂਰ।
ਚਲੋ ਕਿਸੇ ਵੀਰ ਨੂੰ ਗਾਂ ਵੀ ਉਸ ਹਿਸਾਬ ਨਾਲ ਮਿਲ ਜਾਣੀ ਆ।
ਹਾਂ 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 ਹਾਂ,
ਹਵਾਨੇ ਤੇ ਨਾੜਾਂ ਇਹਦੀਆਂ ਇੱਧਰ ਵੀ ਦੇਖ ਸਕਦੇ ਆ, ਚੰਗੀਆਂ। ਗਾੜੀ ਕੋ ਲੈ ਜਾਊਗਾ ਸਾਂਭ ਲਾ, ਦੁੱਧ ਇਹਨੇ ਚੰਗਾ ਭਰੀ ਜਾਣਾ ਵਾ, ਸੱਜਰ ਸੂਈ ਅਜੇ।
ਖਿੱਚ ਕੇ ਖਿੱਚ ਕੇ ਰੱਖ ਮੜੀ, ਖਿੱਚ ਕੇ ਰੱਖ।
ਬਾਕੀ ਜਿਹੜੇ ਵੀਰ ਨੇ ਦੁੱਧ ਚੋਣਾ ਵਾ ਉਹਦੇ ਲਈ ਚੰਗੀ ਆ।
ਹਰਪ੍ਰੀਤ ਜੀ, ਜਿਹੜੀ ਦੁੱਧ ਦੀ ਗੱਲ ਹੈ ਨਾ, ਇਹੋ ਜਿਹੀਆਂ ਗਾਈਆਂ ਹੁਣ ਵੇਖ ਲਓ, ਆਪਾਂ ਹੱਥ ਹੀ ਲਾਇਆ ਥਣਾਂ 'ਚ ਆ ਗਈ ਵੱਛੀ।
ਹਾਂਜੀ ਹਾਂਜੀ ਹਾਂਜੀ
ਦੁੱਧ ਜਿਹੜਾ ਵਾ, ਦੁੱਧ ਜਿੰਨਾ ਵੀ ਮਤਲਬ ਆਪਾਂ ਕਵਾਂਗੇ ਨਾ ਵੀ ਇੰਨਾ ਇਹਨੇ ਦੇ ਦੇਣਾ ਵਾ, ਓਨਾ ਇਹਨੇ ਦੇ ਹੀ ਦੇਣਾ, ਕਿਉਂਕਿ ਸਾਹਮਣੀ ਆਪਣੀ ਆਪਣੇ ਹੱਥ ਵੱਸ ਹੁੰਦੀ ਗੱਲ।
ਹਾਂਜੀ ਹਾਂਜੀ ਹਾਂਜੀ
ਇਹ ਵੀ ਇਹ ਨਹੀਂ ਵੀ ਆਪਾਂ ਜਦੋਂ ਮੰਨ ਲਓ ਕੱਲ ਨੂੰ ਜਾਂ ਪਰਸੋਂ ਨੂੰ ਆਪਾਂ ਕਿਸੇ ਕੋਈ ਇੱਥੇ ਸਾਡੇ ਕੋਲ ਕੋਈ ਖੜਦਾ ਵਾ ਤੇ ਕੋਈ ਵੀਰ ਸਾਂਭ ਕਰੂਗਾ ਨਾ, ਇਹਨੇ ਰਿਜ਼ਲਟ ਦੇਣਾ ਹੀ ਦੇਣਾ ਦੁੱਧ।
ਹਾਂਜੀ। ਤੇ ਮੁੱਲ ਇਹਦਾ
ਮੁੱਲ ਜਿੰਨਾ ਤੁਸੀਂ ਕਹੋਗੇ ਜਾਇਜ਼ ਹੀ ਲਈ ਯਾਰ ਰੁਪਏ
ਜਾਇਜ਼ ਹੀ ਦਈਏ ਫਿਰ।
ਅੱਠ ਦੀ ਦੇ ਦਈਏ।
ਨਹੀਂ, ਸੱਠ ਦੀ ਨਾ ਦਈਏ।
ਦੱਸੋ ਕੀ ਮਾਨ ਕਰਾਉਣਾ?
ਖਲ ਖੁਲ ਜੋਗੇ ਬੜੇ ਬੜੇ ਜੋਗੇ ਛੱਡ ਦੋ।
ਪਚਵੰਜਾ ਹਜ਼ਾਰ ਦੀ ਉਹ ਚੋਂ ਮਾਨ ਕਰ ਦਾਂਗਾ ਹਰਪ੍ਰੀਤ ਜੀ, ਮਤਲਬ ਜਿੰਨਾ ਵੀ ਕੋਈ ਕਹੂਗਾ ਵੀਰ।
ਅੱਛਾ, ਪਚਵੰਜਾ ਹਜ਼ਾਰ ਦੀ
ਹੋਰ ਦੱਸੋ ਕੀ ਜਾਂਦੇ ਜੀ?
ਖੁੱਲਾ ਕਰ ਦੋਗੇ ਮੌਕੇ ਤੇ?
ਇੰਨੇ ਭਾਅ ਨਾਲ ਲਈ ਆ ਵੀ ਖੁੱਲਾ ਹੀ ਕਰ ਦਾਂਗੇ ਮਾਨ।
ਖੁੱਲਾ ਹੀ ਕਹਿੰਦੇ ਕਰ ਦਾਂਗੇ, ਬਸ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਕਹਿੰਦੇ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂ, ਪਰ ਇਹ ਵੀ ਸਾਂਭ ਲੂ ਵੀਰ ਕੋਈ ਤੇ ਤੁਹਾਨੂੰ ਪਤਾ ਵੀ ਵੱਛੀ ਪਝੱਤਰ ਹਜ਼ਾਰ ਦੀ ਹੈ।
ਹਾਂਜੀ ਹਾਂਜੀ।
ਹਾਂਜੀ
ਤੇ ਆ ਵੀ ਸੂਈ ਸਵਾਈ ਆ,
ਹਰਪ੍ਰੀਤ ਜੀ, ਇਹਦੇ ਮਗਰ ਵੱਛੀ ਆ ਅਠਾਰਾਂ ਕਿਲੋ ਨੂੰ ਐ ਦੁੱਧ ਹਰਪ੍ਰੀਤ ਜੀ, ਕੋਈ ਜਿੱਦਾਂ ਮਰਜ਼ੀ ਕੰਡਾ ਮਾਰ ਲੇ, ਠੀਕ ਹੈ।
ਇਹਦੇ ਮਗਰ ਵੱਛੀ ਆ, ਤਿਆਰ ਜਿਹੜਾ।
ਪੱਚੀ ਕਿਲੋ ਵੱਛੀ ਦੀ ਗਾਰੰਟੀ ਦਵਾਂਗੇ, ਵੀਹਾਂ ਤੋਂ ਪਲੱਸ ਹੀ ਜਿਸ ਤਰ੍ਹਾਂ ਮਰਜ਼ੀ ਦੁੱਧ ਮਤਲਬ ਕੋਈ ਤਸੱਲੀ ਕਰਕੇ ਜਾਂ ਸਾਨੂੰ ਸਾਈ ਵੀ ਦੇ ਦੇ ਤੇ ਸਾਨੂੰ ਪਤਾ ਵੀ ਬਰੀਡ ਜਾਤ ਵਾਲੀ ਇਹਨੇ ਦੁੱਧ ਦੇਣਾ ਹੀ ਦੇਣਾ।
ਅੱਛਾ ਅੱਛਾ,
ਹਾਂਜੀ, ਬਾਕੀ ਠੰਡੀ ਠੰਡੀ ਬਹੁਤ ਜ਼ਿਆਦੀ ਹੈ।
ਤੋਰ ਦੋ ਫਿਰ ਇਹਨੂੰ। ਸੋਹਣੀ ਵੈੜ ਆ ਉਤਰ। ਇਹਨੂੰ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਇਹਨੂੰ ਹਰਪ੍ਰੀਤ ਜੀ ਜਿਹੜੇ ਪ੍ਰੋਪਰ ਦਿਨ ਹੋਏ ਆ ਨਾ, ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਕੋਈ ਗਿਣ ਲਏ, ਵੱਛੀ ਮਗਰਿਆ ਦੇ।
ਅੱਛਾ,
ਹਾਂਜੀ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰੇ, ਸਾਡੇ ਘਰ ਦੋ ਟਾਈਮ ਤਿੰਨ ਟਾਈਮ ਭਾਵੇਂ ਚੋ ਕੇ ਕਰੇ, ਸਤਾਰਾਂ ਕਿਲੋ ਨੂੰ ਕੰਡਾ ਮਰਾ ਦਾਂਗੇ
ਠੀਕ ਹੈ। ਹੁਣ ਅਠਾਰਾਂ ਕਿਲੋ ਤਿਆਰ ਜੇ ਪੂਰਾ?
ਬਿਲਕੁਲ ਉਹ ਰੈਡੀ। ਇਹਦਾ ਹਰਪ੍ਰੀਤ ਜੀ ਮੁੱਲ ਪਝੱਤਰ, ਸੱਤਰ ਚੋਂ ਦੋ ਹਜ਼ਾਰ ਛੋਟ।
ਅੱਛਾ, ਅਠਾਹਠ ਹਜ਼ਾਰ ਦੀ ਦੇਣੀ ਹੈ।
ਹਾਂਜੀ, ਅੱਠ ਹਜ਼ਾਰ ਦੀ ਵੱਛੀ ਜੱਸ ਨੂੰ ਦੇ ਦਾਂਗੇ, ਮਾਨ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ। ਇਹਦੇ ਵੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ ਇੱਕ ਵਾਰੀ। ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਬਾਕੀ ਚਿਹਰਾ ਵੀ ਦੇਖ ਸਕਦੇ, ਕਾਫੀ ਖੂਬਸੂਰਤ ਵੈੜ ਹੈ।
ਵੇਖੋ ਫੇਸ ਕੁਆਲਿਟੀ ਵੱਛੀ ਦੀ,
ਬਾਕੀ ਇਹਦੇ ਮਗਰ ਵੱਛੀ ਵੀ ਸੋਹਣੀ ਹੈ।
ਵੱਛੀ ਬਹੁਤ ਵਧੀਆ ਹਰਪ੍ਰੀਤ ਜੀ ਇਹਦੇ ਨਾਲ ਆ ਸੂਈ ਹਰਪ੍ਰੀਤ ਜੀ।
ਤੇ ਆ ਗੱਬਨ ਜੇ? ਅੱਛਾ, ਇਹ ਸੂਈ ਅਗਲੀ ਗੱਬਨ ਹੈ।
ਇਹਨੂੰ ਮੰਨ ਲਓ ਕੋਈ ਬੋਲਾ ਲਾ ਲੇ, ਚੌਥਾ ਪੰਜਵਾਂ ਦਿਨ ਆ ਸੂਈ ਨੂੰ ਅੱਜ, ਛੇਵਾਂ ਵੀ ਹੋ ਸਕਦਾ, ਦੁੱਧ ਲਾ ਲੇ ਚੌਦਾਂ ਕਿਲੋ, ਜਿੱਦਾਂ ਮਰਜ਼ੀ ਕੋਈ ਰੈਡੀ ਲੈ ਲੇ ਸਾਡੇ ਕੋਲ।
ਅੱਛਾ ਅੱਛਾ
ਤੇਰਾਂ ਕਿਲੋਆਂ ਦੀ ਜਿਹੜਾ ਜਿਹਨੇ ਆਨਲਾਈਨ ਮੰਗਾ ਲਈ ਉਹ ਗਾਰੰਟੀ।
ਅੱਛਾ।
ਠੀਕ ਹੈ ਜੀ। ਦੁੱਧ ਸਤਾਰਾਂ ਅਠਾਰਾਂ ਕਿਲੋ ਘਰਦਿਆਂ ਦੱਸਣ ਮੁਤਾਬਕ ਦਿੱਤਾ। ਚਲੋ ਤੁਹਾਨੂੰ ਵੀ ਪਤਾ ਐਡੀ ਵੱਡੀ ਗਾਂ, ਇੰਨਾ ਦੁੱਧ ਇਹਨੇ ਪਾ ਹੀ ਦੇਣਾ।
ਹਾਂਜੀ ਹਾਂਜੀ।
ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰੀ ਜਾਈਏ, ਇਹ ਆਪਾਂ ਹਾਂ ਨਾ ਚੁਰੰਜਾ ਹਜ਼ਾਰ ਦੇ ਦੇਣਾ।
ਅੱਛਾ, ਚੁਰੰਜਾ ਹਜ਼ਾਰ ਦੀ।
ਹਾਂਜੀ, ਚੁਰੰਜਾ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ।
ਬਾਕੀ ਮਾਨਤਾਨ ਸਾਰੀਆਂ ਚ ਹੋਣਗੇ, ਖੁੱਲੇ ਮਾਨਤਾਨ ਕਹਿੰਦੇ ਕਰਨੇ ਆ।
ਹਾਂਜੀ, ਖੁੱਲੇ ਕਰਾਂਗੇ, ਕੋਈ ਨਹੀਂ ਹਰਪ੍ਰੀਤ ਜੀ। ਬਾਕੀ ਫੇਸ ਕੁਆਲਿਟੀ ਵਿਖਾਓ ਇੱਕ, ਬਹੁਤ ਵਧੀਆ ਫੇਸ ਕੁਆਲਿਟੀ ਲੱਗੀ ਜਿਹਦੀ।
ਤੋਰੋ ਇੱਕ ਵਾਰੀ ਇਹਨਾਂ ਵੀ। ਇਹ ਆ ਵੀ ਚਲੋ ਮੁੱਲ ਤੇ ਕਰਨੇ ਹੀ ਹੁੰਦੇ ਆ, ਬਾਕੀ ਸੌਦਾ ਆਪੇ ਮੌਕੇ ਤੇ ਹੋ ਜਾਂਦਾ ਹੁੰਦਾ।
ਹਾਂਜੀ, ਪਰ ਹਰਪ੍ਰੀਤ ਜੀ ਹੁਣ ਸਾਡੇ ਵੱਸ ਦੀ ਗੱਲ ਨਹੀਂ ਆ, ਬਾਹਰ ਰੁਪਈਏ ਦੇ ਆਈਦੇ ਅਸੀਂ ਤੇ ਉਹ ਜਿਹੜਾ ਹਜ਼ਾਰ ਪੰਜ ਸੌ ਲੈਣਾ ਖੋਲ ਪੁੱਤ, ਬਾਹਰ ਵੀ ਤੁਹਾਨੂੰ ਪਤਾ ਬਾਜ਼ਾਰ ਥੋੜਾ ਜਿਹਾ ਤੇਜ਼ ਹੈ।
ਹਾਂਜੀ ਹਾਂਜੀ। ਹੁਣ ਥੋੜਾ ਕੰਮ ਗਾਵਾਂ ਦਾ ਤੇਜ਼ ਹੀ ਚੱਲਣ ਡਿਆ।
ਹਾਂਜੀ ਹਾਂਜੀ
ਬਾਕੀ ਇਹ ਆ ਵੀ ਚਲੋ ਗਾਵਾਂ ਤਿਆਰ ਕਰਨ ਤੇ ਵੀ ਖਰਚਾ ਬੜਾ ਆ ਜਾਂਦਾ ਵਾ। ਹੁਣ ਜਿਹੜੇ ਵੀਰ ਸਾਂਭਦੇ ਆ ਤੇ ਉਹਨਾਂ ਨੂੰ ਪਤਾ ਹੈ ਵੀ ਕਿੱਥੇ ਜਾ ਕੇ ਤਿਆਰ ਹੁੰਦੀ ਹੈ ਗਾਂ।
ਤੇ ਆਹ ਗੱਭਣ ਆ ਹਨਾ,
ਇਹ ਹਰਪ੍ਰੀਤ ਜੀ ਗੱਭਣਿਆ ਵੱਛੀ,
ਇਹ ਵੀ ਚੰਗੇ ਦੁੱਧ ਵਾਲੀ ਜਾਪਦੀ ਹੈ।
ਇਹ ਵੱਛੀ ਤੇ ਹਰਪ੍ਰੀਤ ਜੀ ਪਹਿਲੇ ਨੰਬਰ ਵਾਲੀ ਵੱਛੀ, ਦੋਵੇਂ ਇੱਕੋ ਘਰੋਂ ਇਕੱਠੀਆਂ ਲਈਆਂ, ਆਪਣੇ ਪਿੰਡੋਂ ਆਈ ਵੱਛੀ।
ਅੱਛਾ ਅੱਛਾ
ਹਰਪ੍ਰੀਤ ਜੀ ਵੱਛੀ ਨੇ ਸਤਾਈ ਕਿਲੋ ਮਤਲਬ ਠਾ ਤਾਂ ਠਾਹ ਨਹੀਂ ਆਈ ਤਾਂ ਉਹਨੂੰ ਦੁੱਧ ਦਿੱਤਾ, ਤੀਹਾਂ ਕਿਲੋਆਂ ਦੇ ਲਾਗੇ ਬੰਨੇ ਵੱਛੀ ਨੇ ਪਹਿਲਾਂ ਨੇ ਦੁੱਧ ਦਿੱਤਾ।
ਅੱਛਾ।
ਹੁਣ ਕੱਦ ਵਜਨ ਵੇਖ ਲਓ ਸਾਰਾ ਕੀ ਕੁਝ ਆ, ਕਿੰਨਾ ਮਤਲਬ ਹਾਈਟ ਵੇਖ ਲਓ ਵੱਛੀ ਦੀ।
ਕੱਦ ਕਾਠ ਹਾਈਟ 'ਚ ਪੂਰੀ ਆ ਜਿਹੜੀ।
ਠੀਕ ਹੈ ਜੀ, ਆਹ ਵੇਖੋ ਇੱਧਰ।
ਤੇ ਬਾਕੀ ਅਜੇ ਆ ਵੀ ਭਲਾ ਭੁਲਾ ਹਵਾਨੇ ਤੇ ਪੈਣ ਦਈਆਂ ਵਾ, ਤੇ ਅਜੇ ਤਿਆਰ ਹੋਣੀ ਆ ਅਜੇ ਪੂਰੀ ਆ।
ਤੇ ਇਹਦਾ ਇਹਦਾ ਮਤਲਬ ਆਪਾਂ ਮੁੱਲ ਜਿਹੜਾ ਉਹ ਫੋਨ ਤੇ ਕਰਾਂਗੇ, ਤੇ ਪਰ ਇਹ ਵੀ ਨਾ ਵੀਰ ਕੋਈ ਆਖੇ ਵੀ ਮੈਂ ਫੋਨ ਹੀ ਨਾ ਲਾਵਾਂ, ਦੇ ਇੰਨੇ ਭਾਅ ਨਾ ਦੇਣੀ ਆ ਵੀ ਮਤਲਬ ਆਪਾਂ ਲਈ ਕਿਸੇ ਹਿਸਾਬ ਕਿਤਾਬ ਨਹੀਂ ਆ।
ਅੱਛਾ ਅੱਛਾ ਅੱਛਾ।
ਤੁਹਾਨੂੰ ਦੱਸਿਆ ਪਹਿਲਾਂ ਵੀ ਸਾਰੇ ਸਾਰਾ ਮਾਲ ਵੇਚ ਕੇ ਦੋ ਚਾਰ ਹਜ਼ਾਰ ਕਮਾਈ ਕਰਾਂਗੇ, ਇਹ ਨਹੀਂ ਵੀ ਇੱਕ ਗਾਈ ਚੋਂ ਕਰਾਂਗੇ। ਫੇਰ ਮਤਲਬ ਕੰਮ ਚੱਲ ਗਿਆ ਤੇ ਫਿਰ ਅਗਲੇ ਅੱਗੇ ਨੂੰ ਦੂਸਰਾ ਆ ਜਾਊਗਾ।
ਤੋਰੋ ਫਿਰ ਇੱਕ ਵਾਰੀ। ਤੇ ਆਹ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਆ ਲਾਗੇ ਤੋਂ, ਚੰਗੇ ਗੈਪ ਤੇ ਅਜੇ ਦਿਨ ਅਜੇ ਕੋਈ ਦਸ ਦਿਨ ਲੈ ਜਾਊਗੀ ਅਜੇ।
ਅਜੇ ਕੱਚੀ ਆ, ਮਤਲਬ ਥਾਂ ਤੁਹਾਨੂੰ ਕਰ ਦੂਗੀ ਗੈਪ ਗੂਪ ਤੇ ਹੋਰ ਖੋਲ ਪੁੱਤ।
ਤੋਰ ਦੋ ਇਹਨਾਂ ਨੂੰ,
ਬਾਕੀ ਫੇਸ ਵੇਖ ਲਓ, ਪੂਰੀ ਐਂ ਬੋਦੀ ਵਾਲੀ ਵੱਛੀ ਆ। ਕੱਦ ਵੇਖ ਲਓ ਵੱਛੀ ਦਾ ਕਿੰਨਾ। ਐਵੇਂ ਤੋਰ ਦੇ ਪੁੱਤ, ਹੁਣ ਤੋਰ ਦੇ, ਕੋਈ ਨੀ ਤੋਰ, ਖਿੱਚ ਕੇ ਖਿੱਚ ਕੇ, ਰੋਕ ਕੇ ਰੋਕ ਕੇ ਰੋਕ ਕੇ ਲੈ ਆ।
ਰੱਸੀ ਦਾ ਇਹ ਵੀ ਕਰਦੀ ਆ ਥੋੜਾ ਜਿਹਾ।
ਹਰਪ੍ਰੀਤ ਜੀ ਉਹਨਾਂ ਨਾਲ ਇਦਾਂ ਲਾ ਕੇ ਨਾ ਐਂਗਲ ਜੇ ਖੁੱਲੀਆਂ ਛੱਡੀਆਂ ਸੀ ਵਿੱਚ, ਤੇ ਮਤਲਬ ਗਾਈਆਂ ਤੋਂ ਨਾ ਗਿਆਰਾਂ ਸੀ ਉਹਨਾਂ ਕੋਲ ਗਾਈਆਂ, ਦੋ ਅਸੀਂ ਕੱਲ ਲੈ ਆਏ।
ਹਾਂਜੀ ਠੀਕ ਆ। ਅੱਛਾ, ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਨੌ ਗਾਈਆਂ ਮੰਗਾ ਲਈਆਂ।
ਬਾਕੀ ਇੱਥੋਂ ਵੇਖ ਚਾਖ ਕੇ।
ਹਰਪ੍ਰੀਤ ਜੀ ਇਹੋ ਹੀ ਵੀ ਦੋ ਤਿੰਨ ਟਾਈਮ ਤਿੰਨ ਟਾਈਮ ਕੋਈ ਜਿੱਦਾਂ ਮਰਜ਼ੀ ਵੀਡੀਓ ਕਾਲ ਤੇ ਤਸੱਲੀ ਕਰੇ, ਚੋਵੇ ਜੋ ਮਰਜ਼ੀ ਕਰੇ।
ਹਾਂਜੀ
ਬਾਕੀ ਜਿਹੜਾ ਵੀਰ ਆਨਲਾਈਨ ਮੰਗਾਊਗਾ ਉਹਦੀ ਗਰੰਟੀ ਆ, ਜਿੰਨੇ ਇੱਥੇ ਦੋ ਟਾਈਮ ਚੋਲੀ ਉਹਦਾ ਮੇਰਾ ਭਰਾ ਇੱਕ ਦਿਨ ਦਾ ਵੀ ਆਪਾਂ ਕੋਈ ਗਰੰਟੀ ਨਹੀਂ ਦਾਂਗੇ, ਸਾਰੀ ਚੀਜ਼ ਆ ਬਾਈ ਜੀ।
ਠੀਕ ਠੀਕ ਹੈ।
ਬਾਕੀ ਇਹ ਆ ਵੀ ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ। ਬਾਕੀ ਜਿਹੜਾ ਵੀਰ ਮੇਰਾ ਭਰਾ ਉਹ ਉਹੋ ਹੀ ਫੋਨ ਆਇਆ ਵੱਛੀ ਦਾ ਲਾਵੇ ਜਿਹਨੂੰ ਕੋਈ ਫਰਕ ਆ। ਇਹਦਾ ਮਤਲਬ ਆਪਾਂ ਮੁੱਲ ਇਹ ਨਹੀਂ ਵੀ ਬੜਾ ਜ਼ਿਆਦਾ ਮੁੱਲ ਕਰਾਂਗੇ, ਮੁੱਲ ਬਰਾਬਰ ਹੀ ਕਰਾਂਗੇ, ਜਿਹੜਾ ਆਪਾਂ ਪੈਸੇ ਲੈ ਲੈਣੇ ਉਹੀ ਗੱਲ ਕਰਾਂਗੇ ਹਰਪ੍ਰੀਤ ਜੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ।
ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।